ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਮਹਾਰਾਜ ਕਿਰਪਾ ਕਰੇ ਪ੍ਰਮਾਤਮਾ, ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੱਚੇ ਪਾਤਸ਼ਾਹ ਤੁਹਾਨੂੰ ਠੀਕ ਠਾਕ ਹੀ ਰੱਖੇ, ਲੰਬੀਆਂ ਉਮਰਾਂ ਬਖਸ਼ੇ, ਚੜ੍ਹਦੀਆਂ ਕਲਾ 'ਚ ਰੱਖੇ। ਬਾਈ ਜੀ ਗੱਲ ਇਉਂ ਕਰਨੀ ਆ, ਆ ਜਿਹੜੀ ਹੁਣ ਗੱਲ ਚੱਲੀ ਆ, ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਜਾਂਦੀ ਆ, ਗਾਉਣ ਵਾਲਾ ਮੁੰਡਾ ਛੱਬਾ ਤੇ ਉਹ ਕੁੜੀ ਜਿਹੜੀ ਉਹਦੇ ਭਰਾ ਨਾਲ ਕੋਈ ਗੱਲਬਾਤ ਸੀਗੀ ਉਹਦੀ, ਉਹ ਕੁੜੀ ਦੀ ਵੀਡੀਓ ਵਾਇਰਲ ਹੋਈ ਜਾਂਦੀ ਹੈ। ਉਹ ਆਂਦੀ ਉਦੋਂ ਛੱਬਾ ਵੀਰਾ ਵੀ ਸਾਡੇ ਘਰੇ ਆਉਂਦਾ ਜਾਂਦਾ ਸੀ ਤੇ ਛੱਬੇ ਦਾ ਭਰਾ ਵੀ ਸਾਡੇ ਘਰੇ ਆਉਂਦਾ ਜਾਂਦਾ ਸੀ, ਹੁਣ ਉਹ ਤਕੜੇ ਹੋ ਗਏ ਆ ਤੇ ਸਾਨੂੰ ਛੱਡ ਗਏ ਆ, ਅਸੀਂ ਪਰਚਾ ਕਰਾਵਾਂਗੇ। ਬਾਈ ਗੱਲ ਤਾਂ ਇਹ ਆ ਸ਼ਰਮ ਦੀ ਵੀ ਤੁਸੀਂ, ਤੁਹਾਡਾ ਮਾਂ ਪਿਓ ਕਹੀ ਜਾਂਦਾ ਹਾਂ ਸਾਡੇ ਘਰੇ ਆਉਂਦਾ ਜਾਂਦਾ ਸੀ, ਸਾਡੀ ਕੁੜੀ ਆਉਂਦੀ ਜਾਂਦੀ ਸੀ, ਫਿਰ ਤੁਸੀਂ ਪਹਿਲਾਂ ਹੀ ਤੁਹਾਡਾ ਕੋਈ ਮੰਗਣਾ ਨਹੀਂ ਹੋਇਆ, ਤੁਹਾਡਾ ਕੋਈ ਸਗਣ ਨਹੀਂ ਪਿਆ, ਤੁਸੀਂ ਪਹਿਲਾਂ ਹੀ ਇੱਕ ਦੂਜੇ ਦੇ ਘਰੇ ਕਾਹਤੋਂ ਆਉਂਦੇ ਜਾਂਦੇ ਸੀ? ਕੋਈ ਹੈ ਜਵਾਬ ਤੁਹਾਡੇ ਕੋਲ ਇਸ ਗੱਲ ਦਾ? ਜਦੋਂ ਤੁਹਾਡਾ ਕੋਈ ਮੰਗਣਾ ਨਹੀਂ ਹੋਇਆ, ਤੁਹਾਡੀ ਕੋਈ ਗੱਲ ਨਹੀਂ ਹੋਈ, ਤੁਹਾਡੀ ਕੁੜੀ ਉਹਨਾਂ ਦੇ ਘਰੇ ਜਾਂਦੀ ਸੀ, ਕਾਹਤੋਂ ਜਾਂਦੀ ਸੀ? ਤੇ ਉਹ ਛੱਬੇ ਦਾ ਮੁੰਡਾ, ਛੱਬੇ ਦਾ ਭਰਾ, ਉਹ ਤੁਹਾਡੇ ਘਰੇ ਕਾਹਤੋਂ ਆਉਂਦਾ ਸੀ? ਤੂੰ ਕਹਿੰਦੀ ਆ ਬਿਆਨ 'ਚ, ਤੇਰੀ ਮਾਂ ਵੀ ਕਹਿੰਦੀ ਆ ਕੁੜੀਏ, ਤੂੰ ਵੀ ਕਹਿੰਦੀ ਆ ਵੀ ਸਾਡੇ ਘਰੇ ਉਹ ਆਉਂਦਾ ਸੀ, ਤੇ ਉਹ ਕਾਹਤੋਂ ਆਉਂਦਾ ਸੀ ਤੁਹਾਡੇ ਘਰੇ? ਉਦੋਂ ਤੇਰਾ ਮਾਂ ਪਿਓ ਜਾਂ ਤੂੰ ਅੰਨੀ ਸੀ ਵੀ ਤੁਸੀਂ ਅੰਨੇ ਸੀ, ਕਾਹਤੋਂ ਸੱਦਦੇ ਸੀ ਘਰੇ? ਉਦੋਂ ਤਾਂ ਤੁਸੀਂ ਗੱਲ ਨਹੀਂ ਕਰੀ, ਅੱਜ ਉਹਨਾਂ ਕੋਲੇ ਚਾਰ ਪੈਸੇ ਆ ਗਏ, ਅੱਜ ਤੁਸੀਂ ਆਨੇ ਅਸੀਂ ਪਰਚਾ ਕਰਾਵਾਂਗੇ। ਪਰਚਾ ਕਰਾਓ, ਨਾਲ ਤੁਹਾਡੇ ਤੇ ਵੀ ਪਰਚਾ ਕਰਾਵਾਂਗੇ, ਮੈਂ ਕਰਾਊਂ ਪਰਚਾ ਤੁਹਾਡੇ ਤੇ। ਜਿੰਨਾ ਚਿਰ ਤੁਹਾਨੂੰ ਚਟਾਈ ਜਾਓ ਉਂਗਲਾਂ, ਓਨਾ ਚਿਰ ਤੁਸੀਂ ਠੀਕ ਆ, ਮੁੜ ਕੇ ਤੁਸੀਂ ਪਰਚਾ ਕਰਾਓਗੇ। ਕਿਉਂ, ਕਾਹਤੋਂ ਪਰਚਾ ਕਰਾਓਗੇ? ਤੂੰ ਜਾਂਦੀ ਕੀ ਲੈਣ ਸੀ ਉਹਨਾਂ ਦੇ ਘਰੇ? ਕਿਹੜੀ ਅਥਾਰਟੀ ਤੇ ਜਾਂਦੀ ਸੀ ਉਦੋਂ? ਤੂੰ ਮੰਗੀ ਵੀ ਸੀ ਉਹਨਾਂ ਨਾਲ ਤੂੰ ਜਾਂਦੀ ਸੀ? ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਆ, ਇੱਕ ਨਾ ਮਾਰ ਕੇ ਦਿਖਾਵੇ ਕੋਈ। ਤੂੰ ਕੀ ਲੈਣ ਜਾਂਦੀ ਸੀ ਉਹਨਾਂ ਦੇ ਘਰੇ? ਓਨੀ ਲੋੜ ਤੈਨੂੰ ਸੀ, ਓਨੀ ਛੱਬੇ ਦੇ ਭਰਾ ਨੂੰ ਸੀਗੀ। ਹੁਣ ਤੂੰ ਆਨੀ ਮੇਰੀ ਛੱਬਾ ਨਹੀਂ ਗੱਲ ਸੁਣਦਾ, ਕਾਹਤੋਂ ਸੁਣੇ ਤੇਰੀ ਗੱਲ? ਛੱਬੇ ਨਾਲ ਕੋਈ ਤੇਰਾ ਐਗਰੀਮੈਂਟ ਕਰਿਆ ਹੋਇਆ ਸੀਗਾ ਨਾ ਵੀ ਤੇਰੀ ਗੱਲ ਸੁਣੇ। ਕੁਛ ਸ਼ਰਮ ਨੂੰ ਹੱਥ ਮਾਰ ਲਓ। ਪੰਜਾਹ ਵੀਡੀਓ ਪਾਤੀਆਂ ਮੈਂ ਇਹਨਾਂ ਚੀਜ਼ਾਂ ਤੇ ਵੀ ਉਹ ਜਿੰਨੇ ਜੇਲ੍ਹਾਂ 'ਚ ਬੈਠੇ ਆ ਸਭ ਨੱਕੇ ਬੈਠੇ ਆ ਛਿਹੱਤਰ ਦੇ ਪਰਚਿਆਂ 'ਚ। ਪਹਿਲਾਂ ਤੁਹਾਡੀ ਸਾਰਿਆਂ ਦੀ ਇੱਕ ਗੱਲਬਾਤ ਹੁੰਦੀ ਆ, ਬਾਅਦ 'ਚ ਚੱਕ ਕੇ ਪਰਚਾ ਪਵਾ ਦਿੰਦੇ ਆ। ਉੱਥੇ ਹਾਲ ਪਤਾ ਕੀ ਹੁੰਦਾ? ਇੱਕ ਮੂੰਗੀ ਦਾ ਜੱਗ ਹੁੰਦਾ, ਸਤਾਰਾਂ ਜਣਿਆਂ ਨੇ ਖਾਣਾ ਹੁੰਦਾ, ਸੌ ਦਾਣਾ ਦਾਲ ਦਾ ਹੁੰਦਾ ਤੇ ਭੁੰਜੇ ਪੈਣਾ ਪੈਂਦਾ, ਜੂਆਂ ਪੈ ਜਾਂਦੀਆਂ ਕਈਆਂ ਦੇ ਤਾਂ, ਪਿੱਛੋਂ ਘਰ ਦੇ ਮੁਲਾਕਾਤ ਨਹੀਂ ਕਰਨ ਪਹੁੰਚਦੇ। ਤੇ ਤੂੰ ਮੂੰਹ ਚੱਕ ਕੇ ਕਹਤਾ ਮੈਂ ਪਰਚਾ ਕਰਾਉਣੀ ਆ। ਹੁਣ ਕਾਹਦਾ ਪਰਚਾ ਕਰਾ ਦੇਂਗੀ ਤੂੰ? ਉਦੋਂ ਤੈਨੂੰ ਕਿਹਨੇ ਕਿਹਾ ਸੀ ਵੀ ਛੱਬੇ ਦੇ ਭਰਾ ਨਾਲ ਗੱਲਬਾਤ ਕਰ? ਤੇ ਛੱਬੇ ਦੇ ਭਰਾ ਦੀ ਕੀ ਜ਼ਰੂਰਤ ਸੀ ਤੁਹਾਡੇ ਘਰੇ ਆ ਜਾਂਦਾ?
ਉਦੋਂ ਤੇਰਾ ਪਿਓ ਲੱਤਾਂ ਤੋੜਦਾ, ਉਦੋਂ ਨਹੀਂ ਉਹਨੂੰ ਪਤਾ ਸੀ ਵੀ ਸਾਡੀ ਕੁੜੀ ਕੋਲੇ ਰੱਖੜੀ ਬਣਾਉਣ ਆਉਂਦਾ ਸਭੇ ਦਾ ਭਰਾ। ਅੱਜ ਤੁਸੀਂ ਗੱਲਾਂ ਕਰਦੇ ਆ, ਜਿਹੜਾ ਕਿਹੜਾ ਚੱਕ ਕੇ ਫੇਸਬੁੱਕ 'ਤੇ ਆਨ ਹੋ ਜਾਂਦਾ, ਜਿਹੜਾ ਕਿਹੜਾ ਚੱਕ ਕੇ ਯੂਟਿਊਬ 'ਤੇ ਆਨ ਹੋ ਜਾਂਦਾ। ਕੋਈ ਸ਼ਰਮ ਹਯਾ ਹੈਗਾ ਕਿਸੇ ਨੂੰ? ਆ ਮੀਡੀਆ ਵਾਲੇ ਪੁੱਛ ਜਾਂਦੇ ਆ, ਪੁੱਛਣ ਜਾਂਦੇ, ਇਹਨਾਂ ਨੂੰ ਸਵਾਲ ਕਰਨ ਦਾ ਚੱਜ ਹੈਗਾ ਕਿਸੇ ਨੂੰ? ਮੇਰੇ ਨਾਲ ਗੱਲ ਕਰੇ ਜਿਹੜਾ ਮੀਡੀਆ ਵਾਲਾ ਆਉਂਦਾ, ਮੇਰੇ ਘਰੇ ਆ ਜਾਵੇ। ਅੱਛਾ ਫੇਰ ਕੀ ਹੋਇਆ, ਫੇਰ ਕੀ ਹੋਇਆ, ਸਵਾਦ ਲੈ ਲੈ ਮੁੜੀ ਜਾਂਦੇ ਵਿਊ ਲੈਣ ਦੇ ਮਾਰੇ। ਕੋਈ ਕੰਮ ਦੀ ਗੱਲ ਕਰੋ, ਉਹਨੂੰ ਸਿੱਧਾ ਪੁੱਛ ਵੀ ਤੂੰ ਲੈਣ ਕੀ ਗਈ ਸੀ ਛੱਬੇ ਕੇ ਘਰੇ? ਅੱਛਾ ਤੂੰ ਗਈ ਸੀ ਛੱਬੇ ਕੇ ਘਰੇ, ਮੰਜੇ 'ਤੇ ਬੈਠੀ ਸੀ, ਅੰਦਰ ਬੈਠੀ ਸੀ, ਬਾਹਰ ਬੈਠੀ ਸੀ? ਜਿਹੜੀ ਗੱਲ ਕਰਨੀ ਉਹ ਕਰੋ ਠੋਕ ਕੇ ਵੀ ਤੂੰ ਗਈ ਤਾਂ ਗਈ ਕੀ ਲੈਣ। ਇਹਦਾ ਮਤਲਬ ਆ ਤੁਹਾਨੂੰ ਦੋਨਾਂ ਨੂੰ ਇੱਕੋ ਜਿਹਾ ਲੋੜ ਸੀ, ਮਤਲਬ ਸੀ। ਅੱਜ ਉਹ ਮਾੜੇ ਹੋ ਗਏ। ਕੋਈ ਮੀਡੀਆ ਵਾਲਿਓ ਮੂੰਹ ਚੱਕ ਕੇ ਸਵਾਲ ਨਾ ਕਰਿਆ ਕਰੋ, ਕੋਈ ਪੁੱਛਿਆ ਕਰੋ। ਅੱਧਾ ਤਾਂ ਤੁਹਾਡਾ ਹੀ ਜੱਬ ਪਾਇਆ ਵਿਆ, ਤੁਹਾਨੂੰ ਵੀ ਤਾਂ ਅਸਰ ਪਤਾ ਹੀ ਆ। ਜੇ ਤੁਹਾਡੇ ਧੱਕੇ ਖਾਧੇ ਹੋਣ ਤਾਂ ਤੁਹਾਨੂੰ ਸਵਾਲ ਕਰਨੇ ਆਉਣ। ਤੁਸੀਂ ਤਾਂ ਵਿਊ ਲਾਉਣ ਲੈਣ ਮਾਰੇ ਮੂਹਰੇ ਹੋ ਜਾਂਦੇ ਤੁਸੀਂ। ਕੋਈ ਚੱਜ ਦੀ ਗੱਲ ਕਰਿਆ ਕਰੋ। ਪਹਿਲਾਂ ਹੀ ਤੁਸੀਂ ਪਹਿਲਾਂ ਹੀ ਮੈਂ ਅੱਗੇ ਵੀ ਇਹ ਗੱਲ ਕਰਦਾ, ਕਿਸੇ ਮੁੰਡੇ ਦੀ ਜ਼ਰੂਰਤ ਨਹੀਂ ਗੀ ਕਿਸੇ ਕੁੜੀ ਦੇ ਪਿੱਛੇ ਜਾ ਵੜਵੇ। ਜੇ ਕੁੜੀ ਕੋਈ ਸਿਗਨਲ ਦਊਗੀ, ਗੱਲਬਾਤ ਕਰੂਗੀ ਤਾਂ ਮੁੰਡਾ ਜਾਊਗਾ, ਨਹੀਂ ਮੁੰਡਾ ਕਿਵੇਂ ਜਾ ਕੇ ਕਿਸੇ ਦੀ ਕੁੜੀ ਨਾਲ ਗੱਲ ਕਰ ਲੂ ਵੀ? ਮੁੰਡੇ ਦੀ ਕੀ ਹਸਤੀ ਹੈ? ਕੋਈ ਹਸਤੀ ਨਹੀਂ ਗੀ, ਜ਼ਰੂਰਤ ਹੀ ਨਹੀਂ ਗੀ। ਬੰਦੇ ਦੀ ਕੋਈ ਜ਼ਰੂਰਤ ਨਹੀਂ ਗੀ ਜਨਾਨੀ ਨੂੰ ਛੇੜ ਲਵੇ, ਜਿਹੜੀ ਜਨਾਨੀ ਸਹੀ ਆ। ਤਾਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਗੀਆਂ। ਚੰਗੇ ਘਰਾਂ ਦੀਆਂ ਕੁੜੀਆਂ, ਮਾੜੇ ਘਰਾਂ ਦੀਆਂ ਕੁੜੀਆਂ, ਇੱਜ਼ਤਦਾਰ ਕੁੜੀਆਂ ਜਿਹੜੀਆਂ ਹੈ ਹੀ ਉਹੋ ਜਿਹੀਆਂ, ਤੇ ਉਹ ਉਹ ਮੁੜ ਕੇ ਫੇਸਬੁੱਕਾਂ 'ਤੇ ਚੈਨਲ ਸੱਦ ਕੇ ਐਂ ਕਰਨ ਲੱਗ ਪੈਂਦੀਆਂ ਵੀ ਸਾਡੇ ਨਾਲ ਧੱਕਾ ਹੋ ਗਿਆ, ਧੋਖਾ ਹੋ ਗਿਆ। ਪਹਿਲਾਂ ਨਹੀਂ ਸੋਚਿਆ ਜਾਂਦਾ ਸੋਥੋਂ, ਆਪਦੇ ਮਾਂ ਪਿਓ ਤੋਂ ਬੇਵਾਰੇ ਹੋ ਕੇ ਜਾਂਦੇ ਆ। ਉਹੋ ਜਿਹੇ ਤੁਹਾਡੇ ਮਾਂ ਪਿਓ ਆ। ਅੱਗੇ ਬੰਦੇ ਲੱਤਾਂ ਭੰਨ ਦਿੰਦੇ ਸੀ ਆਪਦੀਆਂ ਕੁੜੀਆਂ ਦੀਆਂ ਜਾਂ ਹੋਰ ਕਿਸੇ ਦੀਆਂ। ਪਹਿਲੀ ਗੱਲ ਤਾਂ ਜ਼ਰੂਰਤ ਨਹੀਂ ਸੀ ਕਿਸੇ ਦੀ, ਇੱਥੋਂ ਤਾਈਂ ਨੌਬਤ ਆਉਂਦੀ ਨਹੀਂ ਸੀ। ਹੁਣ ਜਿਹੜਾ ਕਿਹੜਾ ਫੇਸਬੁੱਕ 'ਤੇ ਮਾਰੀ ਜਾਂਦਾ ਗੱਲਾਂ, ਆਸ਼ਕੀਆਂ ਕਰੀ ਜਾਂਦਾ, ਮੁੜ ਕੇ ਸਾਡੇ ਨਾਲ ਧੱਕਾ ਹੋ ਗਿਆ, ਸਾਡੇ ਨਾਲ ਉਹ ਹੋ ਗਿਆ। ਕੋਈ ਸ਼ਰਮ ਖਾ ਲਓ। ਹੁਣ ਪਰਚੇ ਦੀ ਗੱਲ ਕਰੀ ਜਾਂਦੇ, ਪਰਚਾ ਕਰਾਉਣਾ, ਪਰਚਾ ਪਰਚਾ ਦੋਨਾਂ 'ਤੇ ਕਰਾਓ, ਸਣੇ ਕੁੜੀ 'ਤੇ ਕਰੋ ਪਰਚਾ, ਲੈ ਸਣੇ ਮੁੰਡੇ 'ਤੇ ਸਣੇ ਕੁੜੀ 'ਤੇ ਕਰੋ, ਬਰਾਬਰ ਕਰੋ। ਜਨਾਨੀ ਨੂੰ ਕਾਹਦਾ ਅਧਿਕਾਰ ਆ? ਜਨਾਨੀਆਂ ਤਾਂ ਮੁੰਡੇ ਫਸਾਈ ਜਾਂਦੀਆਂ, ਪਹਿਲਾਂ ਆਪ ਹੀ ਸੱਦਦੀਆਂ, ਮੁੜ ਕੇ ਪਰਚੇ ਕਰਾਈ ਜਾਂਦੀਆਂ। ਉਹੋ ਜਿਹੇ ਪਰਚੇ ਕਰਨ ਵਾਲੇ ਪੁਲਿਸ ਮੁਲਾਜ਼ਮ ਆ। ਸੋਨੂੰ ਤਾਂ ਪੁਲਿਸ ਮੁਲਾਜ਼ਮਾਂ ਨੂੰ ਜੱਜ ਜਿੰਨਾ ਪਤਾ ਹੁੰਦਾ ਵੀ ਇੱਥੋਂ ਤਾਈਂ ਆਹ ਗੱਲ ਆਏ ਆ ਵੀ ਇਹ ਸੱਚਾ ਜਾਂ ਝੂਠਾ। ਪੁਲਿਸ ਅਫਸਰ ਨੂੰ ਸਭ ਕੁਝ ਪਤਾ ਵੀ ਇਹ ਪਰਚਾ ਸੱਚਾ ਜਾਂ ਝੂਠਾ। ਕਰੋ ਹੀ ਨਾ, ਠੋਕ ਕੇ ਕਰੋ, ਹਿੱਕ ਠੋਕ ਕੇ ਕਰੋ, ਆਪਦੇ ਤੁਸੀਂ ਜ਼ਿੰਮੇਵਾਰੀ ਨਾਲ ਕਰੋ। ਸਲੂਟ ਆ ਤੁਹਾਨੂੰ। ਸਾਰੀ ਪੁਲਿਸ ਚੰਗੀ ਨਹੀਂ, ਸਾਰੀ ਮਾੜੀ ਨਹੀਂ। ਪੰਜੇ ਉਂਗਲਾਂ ਕਿਤੇ ਵੀ ਨਾ, ਪੰਜੇ ਉਂਗਲਾਂ 'ਚ ਜਨਾਨੀਆਂ ਸਾਰੀਆਂ ਗਲਤ ਆ, ਨਾ ਬੰਦੇ ਗਲਤ ਆ, ਨਾ ਪੁਲਿਸ ਗਲਤ ਆ, ਨਾ ਵਕੀਲ ਗਲਤ ਆ, ਨਾ ਜੱਜ ਗਲਤ ਆ, ਨਾ ਸਾਰੇ ਸਹੀ ਆ।
ਕੋਈ ਸ਼ਰਮ ਮੰਨ ਲਓ। ਦੁਨੀਆ ਤਾਂ ਡੁੱਬਣ ਤੇ ਹੋਈ ਪਈ ਐ, ਇੱਧਰੋਂ ਅੱਗੇ ਉੱਧਰ ਮੀਂਹ ਪਈ ਜਾਂਦੇ ਸੀ, ਹੁਣ ਇੱਧਰੋਂ ਨਹੀਂ ਹਟਦੇ ਗੇ ਪੱਕੀਆਂ ਫਸਲਾਂ। ਤੁਹਾਡਾ ਕਰਕੇ ਰੱਬ ਕਰੋਪ ਹੋਇਆ ਪਿਆ, ਜਿਹੜਾ ਇੰਨਾ ਗੰਦ ਪਾਇਆ ਤੁਸੀਂ ਲੋਕਾਂ ਨੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਕੀ ਮਿਲਦੇ ਆਂ ਨੈਕਸਟ, ਇਹ ਤੋਂ ਬਾਅਦ ਵਾਲੀ ਵੀਡੀਓ 'ਚ ਮਿਲਦੇ ਆਂ। ਵੀਰ ਬਣ ਕੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਉਹਨਾਂ ਤਾਈਂ ਪਹੁੰਚ ਸਕੇ। ਸ਼ੇਅਰ ਕਰਿਆ ਕਰੋ ਮੇਰੇ ਭਰਾ ਚੰਗੀਆਂ ਗੱਲਾਂ, ਮਾੜੀਆਂ ਗੱਲਾਂ ਆਪਾਂ ਵੀ ਬਹੁਤ ਦੇਖਦੇ ਆਂ। ਚੰਗੀ ਚੀਜ਼ ਨੂੰ ਦੇਖੋ, ਸ਼ੇਅਰ ਕਰੋ, ਵਾਕਈ ਵੇਖੋ ਵੀ ਇਹ ਗੱਲ 'ਚ ਕੋਈ ਦਮ ਹੈਗਾ ਜਾਂ ਹੈ ਨਹੀਂ। ਐਵੇਂ ਸੜੀਆਂ ਕੈਸਟਾਂ ਵੇਖਣ ਦੀ ਲੋੜ ਹੀ ਨਹੀਂ। ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।